ਚਲੋ ਜੀ, ਚੱਲਦੇ ਹਾਂ ਚਰਚ ਵਿੱਚ, ਹਿਸਟਰੀ ਵੀ ਦੱਸਾਂਗੇ ਤੁਹਾਨੂੰ ਚਰਚ ਦੀ। ओ मेरी बहन, इसको कहीं डस्टबिन में डाल दो, ऐसे तो मत छोड़ो, देख लो। ਜਿਹੜਾ ਕਿ ਹਜੇ ਦਿਖਾਈ ਨਹੀਂ ਦੇ ਰਿਹਾ ਹੈਗਾ। ਆਨੰਦ ਲੈ ਰਹੇ ਆ ਬਾਬਾ ਜੀ। ਮੈਡਮ ਦੇਖੋ ਜੀ, ਜੇ ਇਹ ਝੋਪੜੀਆਂ ਜੀਆਂ ਨਾ ਬਣਾਉਣ, ਫੁੱਟ ਡੇਢ ਡੇਢ ਫੁੱਟ ਬਰਫ਼ ਖੜੀ ਹੈਗੀ। ਦੱਸ ਰਹੇ ਨੇ ਭਾਈ ਉਹ ਕੁਫਰੀ ਵਾਲੇ ਨੇ। ਆ ਫਿਰਦੇ ਜੀ ਆਪਾਂ ਸ਼ਿਮਲੇ 'ਚ। ਬੰਦਾ ਵਿਚਾਰਾ ਤਾਂ ਵੀ ਚੜਿਆ ਪਿਆ। ਕੱਲ੍ਹ ਦਾ ਤੂਫਾਨ ਜਿਹੜੀਆਂ ਛਤਰੀਆਂ ਝੱਲ ਨਹੀਂ ਸਕੀਆਂ, ਦਰਸ਼ਨ ਮੇਲੇ ਕਰਾਉਂਦੀਆਂ। ਛੱਬੀ ਜਨਵਰੀ ਦੀਆਂ ਚੱਲੀ ਜਾਂਦੀਆਂ ਜੀ ਤਿਆਰੀਆਂ ਇੱਥੇ ਜੋਰਾਂ ਸ਼ੋਰਾਂ ਨਾਲ। ਚਰਚ ਦਿਖਾਉਂਦੇ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਅੱਜ। ਆਪਾਂ ਰੱਖ ਲਏ ਜੀ ਲੰਗੂਰ, ਧੱਕੀ ਆਉਂਦਾ ਗਾ, ਟਾਇਰ ਇਹਦੇ ਤਾਹਾਂਗੇ। ਪੰਜਾਬੀ ਆ ਗਏ ਓਏ। ਮੈਡਮਾਂ ਭਾਈ ਖੇਡੀ ਜਾਂਦੀਆਂ ਹੈਗੀਆਂ ਬਰਫ ਬਰਫ। ਫੋਟੋ ਖਿੱਚਣੀ ਤਾਂ ਜੀ ਪ੍ਰਸ਼ਾਦਾ ਪਾਣੀ ਆਪਾਂ ਛਕਿਆ ਹੈ ਜੀ। ਤਾਂ ਚਰਚ ਦਿਖਾਉਂਦੇ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਅੱਜ। ਤੇ ਚਰਚ ਵੱਲ ਜਾ ਰਹੇ ਹੈਗੇ। ਆਹ ਸਿਲੰਡਰ ਇੱਕ ਹੋਰ ਜਾ ਰਿਹਾ ਹੈਗਾ। ਤਾਂ ਸਿਲੰਡਰ ਤਾਂ ਵਿਚਾਰੇ ਐਂ ਜਾਂਦੇ ਆ ਢੂਈਆਂ ਤੇ ਲੈ ਕੇ, ਤੇ ਹਾਲਾਤ ਹੀ ਇਦਾਂ ਦੇ ਹੈਗੇ। ਤੇ ਬਾਕੀ ਲੋਕ ਆਨੰਦ ਲੈ ਰਹੇ ਆ ਭਾਈ ਸਾਰੇ ਜਾਣੇ। ਤੁਸੀਂ ਵੀ ਦੇਖੋ ਤੇ ਆਨੰਦ ਲਓ, ਜਿਹੜੇ ਮੇਰੇ ਵੀਰ ਨਹੀਂ ਪਹੁੰਚ ਸਕੇ। ਤਾਂ ਜਿਹਨੇ ਅੱਗੇ ਸਨੋਫਾਲ ਦੇਖਣੀ ਆ ਜਾਂ ਆਉਣਾ ਕਰਨਾ ਹੁੰਦਾ ਹੈਗਾ, ਤਾਂ ਆਪਣੇ ਭਾਈ YouTube channel ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਉਹਦੇ ਉੱਤੇ ਸ਼ਾਰਟ ਰੀਲਾਂ ਵਗੈਰਾ ਆਪਾਂ ਪਾ ਦਿੰਦੇ ਹੁੰਦੇ ਆ, ਪਹਿਲਾਂ ਅਪਡੇਟ ਦੇ ਦਿੰਦੇ ਹੁੰਦੇ ਹੈਗੇ। ਕੋਈ ਵੀ ਨਵਾਂ ਟ੍ਰਿਪ ਬਣੇ ਜਾਂ ਕੋਈ ਪਲਾਨ ਬਣਦਾ ਹੋਵੇ ਤਾਂ ਆਪਣੇ YouTube ਤੇ ਸ਼ਾਰਟ ਪਾ ਦਈਦਾ। ਤੇ ਹੁਣ ਆਪਾਂ ਜਾ ਰਹੇ ਹਾਂ ਭਾਈ ਚਰਚ ਵੱਲ। ਤਾਂ ਇਹ ਹੈ ਜੀ ਲੱਕੜ ਬਾਜ਼ਾਰ। ਤਾਂ ਆਹ ਦੇਖੋ ਜੀ ਚਰਚ ਦਾ ਵਿਊ। ਲੱਗੇ ਪਏ ਆ ਲੋਕ ਫੋਟੋਆਂ ਫੋਟੋਆਂ ਖਿੱਚਣ, ਸਟੋਰੀਆਂ ਪਾਉਣ। ਤਾਂ ਟਾਈਮ ਸਾਢੇ ਗਿਆਰਾਂ, ਪੌਣੇ ਕੁ ਬਾਰਾਂ ਦਾ ਹੋ ਗਿਆ। ਆਹ ਤਾਂ ਜਾਖੂ ਮੰਦਿਰ ਆ ਜਿਹੜਾ ਕਿ ਹਜੇ ਦਿਖਾਈ ਨਹੀਂ ਦੇ ਰਿਹਾ ਹੈਗਾ, ਉੱਪਰ ਧੁੰਦ ਜੀ ਵਾਲੀ ਹੈਗੀ। ਤਾਂ ਇੱਥੋਂ ਦੀ ਆ ਮਸ਼ੀਨ ਜੇਸੀਬੀ ਜੀ ਇੱਕ ਛੋਟੀ ਜਿਹੀ ਹੁੰਦੀ ਇਹਨਾਂ ਕੋਲ, ਉਹ ਲੰਘ ਕੇ ਰਸਤਾ ਬਣਾ ਦਿੰਦੀ ਹੈਗੀ। ਤਾਂ ਉਹਦਾ ਰਸਤਾ ਬਣਾਇਆ ਹੋਇਆ ਇਹ ਪੈਦਲ ਚੱਲਣ ਵਾਸਤੇ। ਤਾਂ ਸਨੋ ਤੇ ਵੀ ਤੁਰੇ ਫਿਰਦੇ ਲੋਕ। ਬਸ ਜਿਹਨੇ ਨਹੀਂ ਸਲਿੱਪ ਸਲੁੱਪ ਕਰਨੇ ਭਾਈ ਉਹ ਇੱਧਰ ਦੀ ਲੰਘ ਜਾਓ, ਜਿਹਨੇ ਨਹੀਂ ਲੱਤਾਂ ਤੁੜਾਉਣੀਆਂ ਆਪਦੀਆਂ ਉਹਨਾਂ ਵਾਸਤੇ ਇਹ ਬਣਾਇਆ ਹੋਇਆ ਸਾਈਡ ਦੇ ਅੱਧੀ। ਆਹ ਦੇ ਆਨੰਦ ਲੈ ਰਹੇ ਆ ਬਾਬਾ ਜੀ। ਚਲੋ ਜੀ, ਦਿਖਾ ਦੇ ਕਰਾਉਣ ਨੂੰ ਕਿਹੋ ਜਿਹੀ ਹੈ ਜੀ। ਉਹ ਇੱਕ ਮੈਡਮ ਦੇਖੋ ਜੀ, ਕੁਛ ਲੱਤਾਂ 'ਚ ਪਾਇਆ ਹੀ ਨਹੀਂ ਆ ਮਾਂ ਦੀ ਧੀ ਨੇ, ਇਹਨੂੰ ਲਹਿਦੀ ਗਰਮੀ ਲੱਗੀ ਜਾਂਦੀ ਆ।
ਤਾਂ ਇੱਦਾਂ ਦੇ ਹਾਲਾਤ ਆ ਜੀ ਇੱਥੇ ਹਲੇ। ਮੌਸਮ ਅੱਧ ਵਿਚਾਲੇ ਜਾਂ ਨਾ ਹੀ ਸਾਫ਼ ਆ ਤੇ ਨਾ ਹੀ ਖਰਾਬ ਆ, ਹਨਾ। ਆਹ ਦੇਖ ਲਓ ਭਾਈ, ਜੇ ਇਹ ਝੋਪੜੀਆਂ ਜਿਹੀਆਂ ਨਾ ਬਣਾਉਣ ਤਾਂ ਇਹਨਾਂ ਨੂੰ ਐਂ ਬਰਫ਼ ਲਾਹੁਣੀ ਪਵੇ। ਤੇ ਲੱਗਿਆ ਪਿਆ ਵੀਰ, ਤਾਂ ਹਜੇ ਤਾਂ ਸ਼ੁਰੂ ਹੀ ਕੀਤਾ ਕੰਮ। ਇਹ ਤਾਂ ਬਹੁਤ ਜ਼ਿਆਦੇ ਆ, ਫੁੱਟ ਫੁੱਟ ਹੈਗੀ ਤੇ ਇਹਨੇ ਥੱਲੇ ਸਿੱਟਣੀ ਆ। ਤੇ ਤੁਹਾਨੂੰ ਵਾਈਡ ਐਂਗਲ ਦਿਖਾਵਾਂ, ਉਹ ਦੇਖੋ ਲੱਗਿਆ ਪਿਆ ਸਾਰਾ ਥੱਲੋਂ ਵਾਈਟ ਵਾਈਟ ਹੋਇਆ ਪਿਆ। ਤਾਂ ਸਾਰੇ ਦੇ ਕਿਤੇ ਇਹ ਫੁੱਟ ਫੁੱਟ ਡੇਢ ਡੇਢ ਫੁੱਟ ਬਰਫ਼ ਖੜੀ ਹੈਗੀ। ਤਾਂ ਇੱਧਰ ਜਿਹੜੇ ਤੁਹਾਨੂੰ ਉਹ ਪਹਾੜ ਦਿਸ ਰਹੇ ਨੇ ਭਾਈ, ਉਹ ਕੁਫਰੀ ਵਾਲੇ ਨੇ। ਤਾਂ ਉੱਥੋਂ ਦਾ ਹਜੇ ਰਸਤਾ ਜਿਹੜਾ ਉਹ ਬੰਦ ਹੈਗਾ, ਚੱਲਿਆ ਨੀ ਗਾ। ਇੱਕ ਫਿਰ ਗਾਂਹ ਚੱਲਦੇ ਹਾਂ ਆਪਾਂ। ਆਹ ਲੱਗੀਆਂ ਪਈਆਂ ਸੰਗਤਾਂ, ਇਹਨਾਂ ਨੇ ਇੱਕ ਖੂੰਜਾ ਜਿਹਾ ਸਾਫ਼ ਕਰ ਲਿਆ ਤੇ ਬਾਕੀ ਲੱਗੇ ਪਏ ਆ। ਤਾਂ ਸਾਰੇ ਕਿਤੇ ਇਹੀ ਹਾਲਾਤ ਨੇ। ਜੇ ਇਹ ਝੋਪੜੀਆਂ ਜਿਹੀਆਂ ਬਣਾ ਲੈਂਦੇ ਆ ਤਾਂ ਜਿਹੜੀ ਆਪੇ ਢਲਣ ਲੱਗ ਜਾਂਦੀ ਆ, ਜਿਵੇਂ ਕਿ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਤੁਰੀ ਆਉਂਦੀ ਆ ਥੱਲੇ ਨੂੰ। ਤਾਂ ਜੇ ਇਹ ਸਿੱਧੇ ਲੈਂਟਰ ਪਾਉਣਗੇ ਤਾਂ ਫਿਰ ਇਹ ਭਾਈ ਲਾਹੁਣੀ ਪਊ ਸਾਰੀ, ਫਿਰ ਤਾਂ ਇਹ ਚੱਕਣੇ ਪੈਣੇ ਆ ਇਹਨਾਂ ਨੂੰ ਗਰਮਾਲੇ ਜੇ ਤੇ ਖਰਪੇ ਜੇ। ਇੱਧਰ ਜਵਾਕ ਚੌੜ ਕਰੀ ਜਾਂਦੇ ਆ। ਆਹ ਫਿਰਦੇ ਜੀ ਆਪਾਂ ਸ਼ਿਮਲੇ 'ਚ ਇਸ ਟਾਈਮ। ਆਹ ਭਾਈ ਇੰਦਰਾ ਗਾਂਧੀ ਦਾ ਬੁੱਤ ਆ, ਇੱਕ ਉੱਧਰ ਆ ਅਟਲ ਬਿਹਾਰੀ ਵਾਜਪਾਈ ਜੀ ਸਾਹਿਬ ਦੇ। ਆਹ ਭਾਈ ਨੇ ਆਪਦੀ ਦੁਕਾਨ ਲਾ ਲਈ ਆ ਭਾਈ, ਜਿਹਨੇ ਵੀ ਸ਼ਿਮਲੇ ਦੀ ਡਰੈਸ ਪਾ ਕੇ ਕਹਿੰਦੇ ਫੋਟੋ ਖਿਚਾਉਣੀ ਆ ਤਾਂ ਆਪਦੀ ਖਿਚਾ ਸਕਦੇ ਹੋ। ਆਹ ਇਹ ਲਾਈਟ ਲੂਟ ਕਰਨ ਵਾਲੇ ਆਏ ਵੇ ਆ, ਜਿਹੜੀਆਂ ਰਾਤ ਦੀਆਂ ਤਾਰਾਂ ਤੂਰਾਂ ਟੁੱਟੀਆਂ ਹੋਈਆਂ ਕਰੀ ਜਾਂਦੇ ਆ ਠੀਕ ਆ। ਇੱਧਰੋਂ ਤਾਰਾਂ ਸਾਰੀਆਂ ਜੁੜੀਆਂ ਪਈਆਂ, ਉਹਦੇ ਪਟਾਕੇ ਪਏ ਪਏ ਆ ਕਾਫੀ। ਉਹਦੇ ਇੱਕ ਬੰਦਾ ਵਿਚਾਰਾ ਤਾਂ ਵੀ ਚੜਿਆ ਪਿਆ ਸਿਰੇ ਤੇ। ਇੰਨੀ ਠੰਡ ਦੇ ਵਿੱਚ ਹੱਥ ਤਾਂ ਊਂ ਹੀ ਨਹੀਂ ਚੱਲਦੇ, ਪਰ ਇਹਨਾਂ ਨੂੰ ਤਾਂ ਕੰਮ ਕਰਨਾ ਹੀ ਪੈਣਾ ਗਾ। ਤਾਂ ਉੱਤੋਂ ਉੱਤੋਂ ਸੋਹਣਾ ਲੱਗਦਾ ਵਿਊ, ਪਰ ਮੁਸ਼ਕਲਾਂ ਕਾਫੀ ਜ਼ਿਆਦੇ ਨੇ। ਲਹਿਰਾਂ ਬਹਿਰਾਂ ਲੱਗੀਆਂ ਪਈਆਂ ਗੀਆਂ, ਮੌਸਮ ਖਰਾਬ ਹੋਈ ਜਾਂਦਾ, ਤੁਸੀਂ ਦੇਖੋ ਪਿੱਛੇ। ਹਾਂ, ਇੱਕ ਪਾਸਿਓਂ ਇੱਧਰੋਂ ਧੁੱਪ ਨਿਕਲੀ ਵੀ ਆ ਤੇ ਦੂਜੇ ਪਾਸਿਓਂ ਖਰਾਬ ਹੁੰਦਾ ਤੁਰਿਆ ਹੁੰਦਾ ਹੈਗਾ।
ਤਾਂ ਕੀ ਬਣਦਾ ਗਾ ਆਉਣ ਵਾਲੇ ਟਾਈਮ 'ਚ ਦੇਖਦੇ ਹੈਗੇ। ਕੱਲ੍ਹ ਦਾ ਤੂਫਾਨ ਜਿਹੜੀਆਂ ਛਤਰੀਆਂ ਝੱਲ ਨਹੀਂ ਸਕੀਆਂ, ਤਾਂ ਆਹ ਕਰ ਰਹੇ ਆ ਭਾਈ ਇਕੱਠੀਆਂ, ਆ ਪਈਆਂ। ਉਹ ਬਾਈ ਆ ਜੀ ਜਿਹਦੀ ਡਿਊਟੀ ਆ ਇਹ। ਇੱਥੋਂ ਕੱਲ੍ਹ ਵਾਲੀਆਂ ਛਤਰੀਆਂ ਜਿਹੜੀਆਂ ਤੂਫਾਨ ਝੱਲ ਨਹੀਂ ਸਕੀਆਂ, ਉਹ ਫਿਰ ਲੋਕ ਇੱਥੇ ਹੀ ਛੱਟ ਗਏ, ਤਾਂ ਉਹਨਾਂ ਨੂੰ ਚੱਕ ਕੇ ਸਾਰੀਆਂ ਨੂੰ ਉਹ ਇੱਕ ਸਾਈਡ ਤੇ ਲਾ ਰਿਹਾ ਹੈਗਾ। ਚਰਚ 'ਚ ਜਾਣ ਤੋਂ ਪਹਿਲਾਂ ਆਪਾਂ ਮਾੜਾ ਜਿਹਾ ਉੱਪਰ ਗੇੜਾ ਕੱਢ ਕੇ ਆਈਏ। ਚੱਲਦੇ ਹਾਂ ਜੀ ਆਪਾਂ ਮਾੜਾ ਜਿਹਾ ਉੱਪਰ, ਤੁਹਾਨੂੰ ਉੱਪਰੋਂ ਵੀ ਵਿਊ ਦਿਖਾ ਦਿੰਦੇ ਹਾਂ ਸਾਰੇ ਆਸੇ ਪਾਸੇ ਸ਼ਿਮਲੇ ਦਾ ਮੇਨ ਪੁਆਇੰਟ ਆ ਜਿਹੜਾ। ਆ ਗਏ ਜੀ ਆਪਾਂ ਤਾਂ ਇੱਥੋਂ ਮਾਰ ਲਓ ਨਿਗਾਹ ਤੁਸੀਂ ਸਾਰੇ ਪਾਸੇ ਦੀ, ਕਿੱਦਾਂ ਦਾ ਵਿਊ ਦਿਖ ਰਿਹਾ ਹੈਗਾ। ਤਾਂ ਬੱਦਲ ਜੇ ਫੇਰ ਹੋਏ ਜਾਂਦੀ ਹੈਗੇ ਇੱਧਰਲੇ ਪਾਸੇ ਖੂੰਜੇ ਚੋਂ, ਖਤਰਨਾਕ ਸਥਿਤੀ ਬਣੀ ਦਿੰਦੀ ਹੈ ਮੈਨੂੰ। ਇੱਧਰਲੇ ਪਾਸੇ ਆ ਗਈ ਭਾਈ ਚਰਚ,
मैंने भी नहीं आवाज नहीं दी।
ਜਿਹੜੀ ਕਿ ਫੇਮਸ ਆ ਕਾਫੀ ਜ਼ਿਆਦਾ ਸ਼ਿਮਲਾ ਦੇ ਵਿੱਚ। ਆ ਇੱਧਰੋਂ ਟਰੈਕ ਆ ਰਿਹਾ ਭਾਈ, ਸੰਗਤਾਂ ਤੁਰੀਆਂ ਆਉਂਦੀਆਂ ਗੀਆਂ, ਦਰਸ਼ਨ ਮੇਲੇ ਕਰਾਉਂਦੀਆਂ। ਤਾਂ ਆਪਾਂ ਖੜੇ ਆ ਜੀ ਆ ਸ਼ੈੱਡ ਜਿਹਦੇ ਵਿੱਚ, ਜਿਹੜਾ ਕਿ ਇਹ ਟੌਪ ਤੇ ਆ। ਇੱਧਰੋਂ ਵਿਊ ਦਿੰਦਾ ਸਾਰਾ। ਤਾਂ ਇੱਧਰ ਜੀ ਸਕੂਲ ਵਾਲੇ ਆ ਜਾਂ ਫੌਜੀ ਆ ਪਤਾ ਨੀ ਗਾ, ਜਾਏ ਤੋਂ ਦਿੰਦੇ ਆ ਕੋਲ ਕੌਣ ਆ। ਤਾਂ ਪਰੇਡ ਚੱਲ ਰਹੀ ਹੈ ਜੀ, ਤਨ ਮਨ ਇਸ ਪਰ ਵਾਰੇਂਗੇ। ਤਾਂ ਦਿਖਾ ਕੇ ਲਿਆਉਂਦੇ ਤੁਹਾਨੂੰ ਇੱਧਰੋਂ।
ਗੰਗਾ ਜਿਸਕਾ ਪਾਣੀ ਭਰਤੀ, ਗੰਗਾ ਜਿਸਕਾ ਪਾਣੀ ਭਰਤੀ, ਗੰਗਾ ਜਿਸਕਾ ਪਾਣੀ ਭਰਤੀ, ਫਲ ਫੂਲੋਂ ਸੇ ਲਦੀ ਹੈ ਧਰਤੀ, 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 ਜਿਸ ਧਰਤੀ ਪਰ ਜਨਮ ਲਿਆ ਹੈ।
ਪਰੇਡ ਚੱਲ ਰਹੀ ਆ ਤੇ ਛੱਬੀ ਜਨਵਰੀ ਦੀ ਚੱਲੀ ਜਾਂਦੀ ਹੈ ਜੀ ਤਿਆਰੀ ਇਹ। ਤੇ ਉੱਧਰ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਹੈਗੇ, ਉੱਥੇ ਜਾ ਕੇ ਇਹਨਾਂ ਨੇ ਇੱਕ ਥਾਂ ਤੇ ਪਰੇਡ ਕਰਨੀ ਆ ਹੁਣ।
जिसका पानी भरती, गंगा जिसका पानी भरती, गंगा जिसका पानी भरती, गंगा जिसका पानी भरती, फल फूलों से लदी है धरती, फल फूलों से लदी है धरती, फल फूलों से लदी है धरती, फल फूलों से लदी है धरती।
ਪਰੇਡ ਚੱਲ ਰਹੀ ਹੈਗੀ, ਜਿਹੜੀ ਕਿ ਇਹ ਬੜੀ ਤਨ ਮਨ ਦੇ ਨਾਲ ਕਰੀ ਜਾਂਦੇ ਹੈਗੇ। ਆਪਾਂ ਨੂੰ ਨਹੀਂ ਆਉਂਦਾ ਭਾਈ ਇਹੋ ਜਿਹਾ ਕੁਛ ਕਰਨਾ, ਆਪਣੇ ਵਾਲੇ ਭਾਗ ਵੀ ਘੱਟ ਲੈਂਦੇ ਹੈਗੇ। ਮੈਂ ਦੇਖਿਆ ਕਿ ਹਿਮਾਚਲ ਦੇ ਲੋਕ ਹੈਗੇ ਇਹ, ਤਾਂ ਇਹ ਜੇ ਕੁਛ ਵੀ ਪ੍ਰੋਗਰਾਮ ਹੁੰਦਾ ਤਾਂ ਉਹਦੇ ਵਿੱਚ ਪਾਰਟੀਸਪੇਟ ਜ਼ਰੂਰ ਕਰਦੇ ਹੈਗੇ, ਆਪਣੇ ਬਹੁਤ ਘੱਟ ਕਰਦੇ ਹੈਗੇ। ਤਾਂ ਹੁਣ ਇਹ ਵਿਸ਼ਰਮ ਸਥਿਤੀ ਦੇ ਵਿੱਚ ਖੜ੍ਹੇ ਨੇ। ਤੇ ਤਾਂ ਭਾਈ ਆਹ ਚੱਲੀ ਜਾਂਦਾ ਰਾਹ ਸਾਫ਼ ਕਰਨ ਵਾਲਾ ਜੁਗਾੜ ਜਿਹਾ ਇਹਨਾਂ ਦਾ, ਜਿਹੜਾ ਕਿ ਚੈਨਾਂ ਚੜ੍ਹੀਆਂ ਹੋਈਆਂ ਟਾਇਰਾਂ ਦੇ ਉੱਤੇ ਦੇਖੋ। ਤਾਂ ਇਹ ਰਾਹ ਬਣਾ ਰਿਹਾ ਹੈਗਾ ਚੱਲਣ ਵਾਸਤੇ। ਤੇ ਉੱਧਰ ਜੇ ਸੀ ਬੀ ਵੀ ਚੱਲੀ ਜਾਂਦੀ ਆ, ਉਹਦੇ ਵੱਲ ਵੀ ਆਪਾਂ ਗੇੜਾ ਕੱਢੇ ਹੁੰਦੇ ਹੈਗੇ। ਪੋਲ ਆ ਭਾਈ ਇਹ ਡਿੱਗ ਗਿਆ ਸੀਗਾ, ਪਤੰਦਰ ਨੇ ਉਹੀ ਇੱਕ ਲੱਗਤੀ ਹੱਟ ਦੀ ਪਿੱਛੇ ਨੂੰ, ਤਾਂ ਪੋਲ ਆ ਭਾਈ ਇਹ ਡਿੱਗ ਗਿਆ ਸੀਗਾ, ਤਾਂ ਇਹ ਲਾ ਰਹੇ ਆ ਦੁਬਾਰੇ। ਤਾਂ ਇਹਦੇ ਉੱਤੇ ਝੰਡਾ ਹੋਊਗਾ ਮੇਰੇ ਹਿਸਾਬ ਨਾਲ, ਤਾਂ ਇਹ ਕਰੀ ਜਾਂਦੇ ਆ ਸੈੱਟ। ਤੂਫਾਨ ਕਾਫੀ ਖਤਰਨਾਕ ਹੋਇਆ ਸੀ ਰਾਤ ਭਾਈ। ਤੇ ਆਹ ਭਾਈ ਜੇ ਸੀ ਬੀ ਇੱਧਰ ਚੱਲੀ ਜਾਂਦੀ ਆ, ਜਿਹੜੀ ਕਿ ਰਾਹ ਕਰੀ ਜਾਂਦੀ ਆ ਸਾਫ਼ ਤੇ ਬਰਫ਼ ਕਰੀ ਜਾਂਦੀ ਆ ਇੱਕ ਸਾਈਡ ਤੇ। ਟਿੱਬਾ ਲਾਊਗੀ ਉਧਰਲੇ ਪਾਸੇ ਮੈਨੂੰ ਲੱਗਦਾ। ਕਹਿੰਦੇ ਬਹੁਤ ਖੇਡ ਲਏ ਹੁਣ ਤੁਸੀਂ ਜੱਟੋ, ਤੇ ਚਲੋ ਅਸੀਂ ਆਪਦੇ ਕਿੱਤੇ ਲੱਗੀਏ। ਤਾਂ ਲੱਗੇ ਪਏ ਆ ਭਾਈ ਇਹ ਇਕੱਠੀ ਕਰਨ। ਮੌਸਮ ਆ ਉਹ ਇੱਕ ਵਾਰੀ ਹੋਰ ਖਰਾਬ ਹੋਣਾ ਹਜੇ ਸਤਾਈ ਤੇ ਅਠਾਈ ਤਰੀਕ ਤੱਕ ਦੁਬਾਰੇ ਸਨੋਫਾਲ ਪੈਣ ਦੀ ਸੰਭਾਵਨਾ ਹੈਗੀ। ਤਾਂ ਜਿਹੜੀਆਂ ਉਹਦੀਆਂ ਤਿਆਰੀਆਂ ਹੈਗੀਆਂ ਉਹ ਪਹਿਲਾਂ ਹੀ ਇਹਨਾਂ ਨੂੰ ਕਰਨੀਆਂ ਪੈਂਦੀਆਂ ਹੈਗੀਆਂ, ਤਾਂ ਉਹ ਕਰੀ ਜਾਂਦੇ ਆ। ਆਹ ਦੇਖ ਲਾ ਚਿੰਗੜ ਜੀ, ਖੇਡ ਜੀ ਪਤੰਦਰ ਦੀ ਬਾਹਲੀ ਤੇਜ਼ ਆ, ਭੱਜੀ ਫਿਰਦੀ ਆ।
ਇਹਨਾਂ ਨੇ ਕਰ ਦੇਣੀ ਆ ਹੁਣ ਸਾਈਡ ਤੇ ਸਾਰੀ ਕਿ ਜਿਹੜਾ ਇਹ ਥਾਂ ਗਾ ਉਹ ਸੈੱਟ ਹੋ ਜੇ। ਤੇ ਬਾਕੀ ਜਿਹੜਾ ਇਹ ਰਸਤਾ ਨਾ, ਇੱਧਰੋਂ ਐਂਬੂਲੈਂਸਾਂ ਵੀ ਆਉਂਦੀਆਂ ਹੈਗੀਆਂ ਤੇ ਇੱਧਰ ਹਸਪੀਟਲ ਨੂੰ ਜਾਂਦੀਆਂ ਹੈਗੀਆਂ, ਤਾਂ ਕਰਕੇ ਜਿਹੜਾ ਇਹ ਰਸਤਾ ਐਂਬੂਲੈਂਸ ਨੂੰ ਵੀ ਚਾਹੀਦਾ ਹੁੰਦਾ ਗਾ। ਤਾਂ ਆਹ ਭਾਈ ਲੱਗੇ ਪਏ ਨੇ, ਜ਼ੋਰ ਲਾਈ ਜਾਂਦੇ ਆ। ਸਾਰੇ ਪਾਸੇ ਦਾ ਵਿਊ ਤੁਸੀਂ ਦੇਖ ਲਓ, ਮਾਰ ਲਓ ਆਨੰਦ। ਤੇ ਇਹਨਾਂ ਦੀ ਪਰੇਡ ਚੱਲੀ ਜਾਂਦੀ ਹੈ ਤੇ ਆਪਾਂ ਚੱਲਦੇ ਹਾਂ ਹੁਣ ਚਰਚ 'ਚ।
ਅਠਾਰਾਂ ਸੌ ਤੀਹ ਦੇ ਦਹਾਕੇ ਤੱਕ ਸ਼ਿਮਲਾ ਅੰਗਰੇਜ਼ਾਂ ਲਈ ਇੱਕ ਪ੍ਰਮੁੱਖ ਹਿੱਲ ਸਟੇਸ਼ਨ ਬਣ ਚੁੱਕਾ ਸੀ। ਇੱਥੇ ਰਹਿਣ ਵਾਲੇ ਬ੍ਰਿਟਿਸ਼ ਅਧਿਕਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਅਜਿਹੀ ਜਗ੍ਹਾ ਦੀ ਲੋੜ ਸੀ ਜਿੱਥੇ ਉਹ ਇਕੱਠੇ ਹੋ ਕੇ ਪ੍ਰਾਰਥਨਾ ਕਰ ਸਕਣ। ਇਸ ਦੀ ਨੀਂਹ ਨੌਂ ਸਤੰਬਰ ਅਠਾਰਾਂ ਸੌ ਚੁਤਾਲੀ ਨੂੰ ਕਲਕੱਤਾ ਦੇ ਬਿਸ਼ਪ ਡੈਨੀਅਲ ਵਿਲਸਨ ਦੁਆਰਾ ਰੱਖੀ ਗਈ ਸੀ। ਇਸ ਨੂੰ ਬਣਨ ਵਿੱਚ ਲਗਭਗ ਤੇਰਾਂ ਸਾਲ ਲੱਗੇ। ਇਸ ਦੇ ਨਿਰਮਾਣ ਤੇ ਉਸ ਸਮੇਂ ਲਗਭਗ ਚਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਖਰਚ ਹੋਏ ਸਨ। ਭਾਵੇਂ ਕਿ ਅਠਾਰਾਂ ਸੌ ਛਿਆਲੀ ਵਿੱਚ ਇੱਥੇ ਸੇਵਾਵਾਂ ਸ਼ੁਰੂ ਹੋ ਗਈਆਂ ਸਨ, ਪਰ ਰਸਮੀ ਤੌਰ ਤੇ ਇਸ ਨੂੰ ਦਸ ਜਨਵਰੀ ਅਠਾਰਾਂ ਸੌ ਸਤਵੰਜਾ ਨੂੰ ਪਵਿੱਤਰ ਯਾਨੀ ਕੌਨਸੀਕ੍ਰੇਟਿਡ ਘੋਸ਼ਿਤ ਕੀਤਾ ਗਿਆ ਸੀ। ਚਰਚ ਦੇ ਟਾਵਰ ਤੇ ਲੱਗੀ ਵੱਡੀ ਘੜੀ ਅਠਾਰਾਂ ਸੌ ਸੱਠ ਵਿੱਚ ਕਰਨਲ ਡੰਬਲਟਨ ਦੁਆਰਾ ਦਾਨ ਕੀਤੀ ਗਈ ਸੀ। ਉਸ ਸਮੇਂ ਜਦੋਂ ਲੋਕਾਂ ਕੋਲ ਹੱਥ ਘੜੀਆਂ ਨਹੀਂ ਹੁੰਦੀਆਂ ਸਨ, ਇਹ ਪੂਰੇ ਸ਼ਹਿਰ ਲਈ ਸਮਾਂ ਦੱਸਣ ਦਾ ਮੁੱਖ ਸਰੋਤ ਸੀ। ਪਾਈਪ ਆਰਗਨ। ਇੱਥੇ ਭਾਰਤੀ ਉਪ ਮਹਾਦੀਪ ਦੇ ਸਭ ਤੋਂ ਵੱਡੇ ਪਾਈਪ ਆਰਗਨਾਂ ਵਿੱਚੋਂ ਇੱਕ ਮੌਜੂਦ ਹੈ, ਜੋ ਅਠਾਰਾਂ ਸੌ ਨੜਿੰਨਵੇਂ ਵਿੱਚ ਲਗਾਇਆ ਗਿਆ ਸੀ। ਚਰਚ ਨੂੰ ਨਿਓ-ਗੋਥਿਕ ਸ਼ੈਲੀ ਵਿੱਚ ਬਣਾਇਆ ਗਿਆ ਹੈ, ਜੋ ਉਸ ਸਮੇਂ ਯੂਰਪ ਵਿੱਚ ਬਹੁਤ ਮਸ਼ਹੂਰ ਸੀ। ਇਸ ਦਾ ਮਕਸਦ ਅੰਗਰੇਜ਼ਾਂ ਨੂੰ ਆਪਣੇ ਦੇਸ਼ ਯਾਨੀ ਇੰਗਲੈਂਡ ਦੀ ਯਾਦ ਦਿਵਾਉਣਾ ਸੀ। ਚਰਚ ਦੇ ਅੰਦਰ ਪੰਜ ਸਟੇਨਡ ਗਲਾਸ ਦੀਆਂ ਖਿੜਕੀਆਂ ਹਨ। ਇਹ ਖਿੜਕੀਆਂ ਈਸਾਈ ਧਰਮ ਦੇ ਪੰਜ ਗੁਣਾਂ ਨੂੰ ਦਰਸਾਉਂਦੀਆਂ ਹਨ: ਵਿਸ਼ਵਾਸ, ਉਮੀਦ, ਦਾਨ, ਧੀਰਜ ਅਤੇ ਨਿਮਰਤਾ। ਇਹ ਉੱਤਰੀ ਭਾਰਤ ਦਾ ਦੂਜਾ ਸਭ ਤੋਂ ਪੁਰਾਣਾ ਚਰਚ ਹੈ, ਪਹਿਲਾ ਮੇਰਠ ਵਿੱਚ ਹੈ। ਉੱਨੀ ਸੌ ਇਕਾਹਠ ਦੀ ਭਾਰੀ ਬਰਫ਼ਬਾਰੀ ਦੌਰਾਨ ਇਸ ਨੂੰ ਕਾਫੀ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਇਸ ਦੀ ਮੁਰੰਮਤ ਕੀਤੀ ਗਈ। ਅੱਜ ਇਹ ਸ਼ਿਮਲੇ ਦੀ ਪਛਾਣ ਬਣ ਚੁੱਕਾ ਹੈ ਅਤੇ ਬਾਲੀਵੁੱਡ ਦੀਆਂ ਕਈ ਫਿਲਮਾਂ ਜਿਵੇਂ ਕਿ ਥ੍ਰੀ ਇਡੀਅਟਸ ਵਿੱਚ ਵੀ ਦਿਖਾਇਆ ਗਿਆ ਹੈ।
ਚੱਕਰ ਹਾਈ ਆ। ਤਾਂ ਪੰਜਾਬੀ ਆ ਗਏ ਓਏ, ਉਹ ਕੰਮ ਹੋ ਰਿਹਾ ਹੈਗਾ। ਇਹ ਅੱਡੀ ਆਪਦੀ ਸਰਦਾਰੀ ਦੇ ਵਿੱਚ ਫਿਰਦੇ ਹੈਗੇ।
ਨਵੰਬਰ ਚ ਸੋਹਣੀ।
ਇੱਧਰ ਆਫੀਸਰ ਵੀ ਲੱਗੇ ਪਏ ਨੇ ਫੋਟੋਆਂ ਫੋਟੋਆਂ ਖਿੱਚਣ, ਕਹਿੰਦੇ ਅਸੀਂ ਵੀ ਪਾ ਲਈਏ ਸਟੋਰੀਆਂ। ਇੱਧਰ ਜਵਾਕਾਂ ਨੇ ਲੈ ਲਈਆਂ ਖਿੱਲਾਂ। ਭਾਈ ਬਾਂਦਰਾਂ ਤੋਂ ਬਚਾ ਕੇ ਰੱਖਿਓ ਇੱਥੇ। ਤੇ ਚੱਲੀ ਜਾਂਦੇ ਆ ਭਾਈ ਸਿੱਧੂ, ਹਿਮਾਚਲ ਦੀ ਡਿਸ਼ ਹੈਗੀ ਫੇਮਸ, ਉਹ ਵੀ ਖਾ ਰਹੇ ਆ ਲੋਕ ਗਰਮ ਗਰਮ, ਫੋਟੋ ਖਿੱਚ ਰਹੇ ਨੇ ਸਭ ਸਾਰਾ।
ਭੈਣ ਚ ਸਾਰੀ ਵੀਡੀਓ ਖਰਾਬ।
ਗਾਲ ਤਾਂ ਆਪਣੇ ਮੂੰਹ ਦੀ ਹੁੰਦੀ ਆ ਭਾਈ, ਤਾਂ ਉਹ ਬਾਈ ਜੀ ਕੱਢ ਗਏ ਨੇ।
ਇੱਧਰ ਪਰੇਡ ਹਜੇ ਚੱਲੀ ਜਾਂਦੀ ਆ, ਇਹਨਾਂ ਨੂੰ ਗਰਮੀ ਲਿਆਤੀ ਤੇ ਆਹ ਸਾਫ ਸਫਾਈ ਚੱਲੀ ਜਾਂਦੀ ਆ। ਦਿੱਲੀ ਪੋਸਟ ਵਾਲੇ ਵੀ ਆ ਗਏ ਹੈਗੇ, ਤਾਂ ਰਿਪੋਰਟਿੰਗ ਚੱਲ ਰਹੀ ਹੈਗੀ। ਮੈਡਮ ਦੇ ਮਾਈਕ ਲੱਗਿਆ ਹੋਇਆ, ਤਾਂ ਐਂਡਰੋਇਡ ਮੋਬਾਈਲ ਆ ਕੋਈ, ਤਾਂ ਉਹਦੇ ਵਿੱਚ ਡੇਲੀ ਪੋਸਟ ਵਾਲੇ ਭਾਈ ਆਪਦੀ ਜਿਹੜੀ ਉਹ ਆ ਸ਼ੂਟ ਕਰ ਰਹੇ ਹੈਗੇ, ਰਿਪੋਰਟਿੰਗ ਦੇ ਰਹੇ ਆ ਇੱਥੋਂ ਦੀ, ਤੇ ਆਪਾਂ ਵੀ ਰਿਪੋਰਟਿੰਗ ਹੀ ਦੇ ਰਹੇ ਹੈਗੇ। ਆਪਣੀ ਜਿਹੜੀ ਰਿਪੋਰਟਿੰਗ ਆ ਡਿਟੇਲ ਦੇ ਵਿੱਚ ਹੋਊਗੀ, ਤਾਂ ਪੂਰਾ ਵਲੌਗ ਆ ਜਿਹੜਾ ਆਪਣਾ YouTube 'ਤੇ ਆਉਣਾ ਹੀ ਆਉਣਾ ਹੁੰਦਾ ਗਾ। ਤਾਂ ਅੱਜ ਥੋੜ੍ਹਾ ਜਿਹਾ ਲੇਟ ਹੋ ਜਾਊਗਾ ਕਿਉਂਕਿ ਐਡੀਟਿੰਗ ਕਰਦੇ ਟਾਈਮ ਲੱਗ ਜਾਣਾ ਗਾ। ਤਾਂ ਇੱਧਰੋਂ ਇਹਨਾਂ ਨੇ ਵੀ ਭਾਈ ਜੇ ਸੀ ਬੀ ਵਾਲੇ ਨੇ ਸਾਰਾ ਚੱਕਤਾ, ਤੇ ਇੱਧਰ ਆਪਣੇ ਉਹ ਵੀ ਭਾਈ ਜਿਹੜੇ ਪਰੇਡ ਵਾਲੇ ਸੀ ਉਹ ਵੀ ਹੁਣ ਚਲੇ ਗਏ। ਤੇ ਉੱਧਰ ਦੋ ਮੈਡਮਾਂ ਭਾਈ ਖੇਡੀ ਜਾਂਦੀਆਂ ਹੈਗੀਆਂ, ਬਰਫ ਬਰਫ ਲੱਗੀਆਂ ਪਈਆਂ ਹੈਗੀਆਂ। ਤਾਂ ਜ਼ਿਆਦਾ ਆਪਾਂ ਕਲੋਜ਼ ਨਹੀਂ ਲੈ ਕੇ ਜਾ ਸਕਦੇ, ਅਗਲੇ ਦੀ ਪ੍ਰਾਈਵੇਸੀ ਦਾ ਮੈਟਰ ਆ, ਤੇ ਆਪਾਂ ਤੁਹਾਨੂੰ ਦੂਰੋਂ ਦਿਖਾਤਾ। ਤਾਂ ਚਰਚ ਅੰਦਰੋਂ ਤੁਹਾਨੂੰ ਦਿਖਾ ਲਿਆਂਦੀ, ਤੇ ਬਾਹਰੋਂ ਆਹ ਹਾਲਾਤ ਬਣੇ ਪਏ ਆ, ਟਿੱਬੇ ਲੱਗੇ ਪਏ ਆ ਬਰਫ਼ ਦੇ। ਤੇ ਇੱਧਰ ਚੱਲ ਰਹੀ ਆ ਭਾਈ, ਪੂਰਾ ਹੈੱਡ ਸ਼ਾਟ ਲੱਗਿਆ ਗਾ, ਤਾਂ ਸ਼ਾਟ ਮਿਸ ਹੋਇਆ, ਇੱਧਰ ਵੀ ਮਿਸ ਹੋਇਆ, ਤਾਂ ਆਹ ਲੱਗਿਆ ਭਾਈ ਸ਼ਾਟ। ਤਾਂ ਇੱਧਰ ਚੱਲੀ ਜਾਂਦੀ ਆ ਬਰਫ਼ ਬਰਫ਼ ਖੇਡ, ਤੇ ਦਰਖਤ ਤੋਂ ਵੀ ਸਾਰੀ ਬਰਫ਼ ਆ ਜਿਹੜੀ ਉਹ ਢਲ ਚੁੱਕੀ ਆ। ਹੁਣ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਚਾਹ ਪਾਣੀ ਵਾਲੇ ਲੰਗਰ ਵਾਲੀ ਸਾਈਡ, ਤਾਂ ਚਾਹ ਪਾਣੀ ਛਕ ਕੇ ਆਉਂਦੇ ਹੈਗੇ, ਫਿਰ ਮਿਲਦੇ ਹਾਂ ਤੁਹਾਨੂੰ। ਹਾਂ, ਇਹਨੂੰ ਬਾਈ ਡਸਟਬਿਨ ਮੇਂ ਡਾਲ ਦੋ ਯਾਰ, ਇਸਕੋ ਕਹੀਂ ਡਸਟਬਿਨ ਮੇਂ ਡਾਲ ਦੋ, ऐसे तो मत छोड़ो ਨਾ। ਤਾਂ ਚੱਲ ਬਈ, ਆਪਣਾ ਇੱਥੇ ਕੋਈ ਰੋਲ ਨਹੀਂ ਹੈਗਾ ਗਾ। ਤਾਂ ਫੋਨ ਮੇਰਾ ਮੈਂ ਪਾ ਲਾਂ, ਕਿਉਂਕਿ ਇਹ ਫੋਨ ਲੈ ਕੇ ਭੱਜਦੇ ਹੁੰਦੇ ਹੈਗੇ। ਇਹਨਾਂ ਨੂੰ ਪਤਾ ਹੈਗਾ ਵੀ ਫੋਨ ਲੈ ਕੇ ਭੱਜੋ, ਤੇ ਜਦੋਂ ਆਪਾਂ ਫੋਨ ਲੈ ਕੇ ਭੱਜਾਂਗੇ ਤਾਂ ਆਪਾਂ ਨੂੰ ਕੁਛ ਖਾਣ ਨੂੰ ਮਿਲੂਗਾ। ਤਾਂ ਇਹਨਾਂ ਦੀ ਇਹ ਟ੍ਰਿਕ ਹੈਗੀ ਜਿਹੜੀ ਕਿ ਹਰ ਵਾਰੀ ਇਹ ਕਰਦੇ ਹੈਗੇ, ਕਿਉਂਕਿ ਆਪਾਂ ਆਉਂਦੇ ਰਹਿੰਦੇ ਹਾਂ, ਸਾਨੂੰ ਪਤਾ ਹੈਗਾ। ਕਿ ਇੱਕ ਵਾਰੀ ਪਤਾ ਕੀ ਹੋਇਆ ਹੈਗਾ, ਮੇਰੀ ਐਨਕ ਸੀਗੀ ਲੱਗੀ ਵੀ, ਤੇ ਐਨਕ ਲੈ ਕੇ ਭੱਜ ਗਿਆ। ਉਹ ਐਨਕ ਦੇਵੇ ਨਾ, ਜਿੰਨਾ ਚਿਰ ਕੁਛ ਖਾਣ ਨੂੰ ਦੇਵਾਂਗੇ ਤਾਂ ਐਨਕ ਮਿਲੂਗੀ, ਤੇ ਨਹੀਂ ਫਿਰ ਐਨਕ ਤੁਹਾਡੀ ਗਈ, ਉਹ ਕੰਮ ਹੈਗਾ। ਚੱਲ ਬਾਈ ਉੱਧਰ ਕੱਢਿਆ ਗੇੜਾ, ਤੂੰ ਮੇਰੇ ਨਾਲ ਜ਼ਿਆਦਾ ਮੋਹ ਪਿਆਰ ਪੈ ਗਿਆ। ਠੀਕ ਹੈ, ਮਸਤ।
ਠੀਕ ਹੈ, ਤਾਂ ਚੱਲੀ ਜਾਂਦਾ ਵੀ ਕੰਮ ਸਿਸਟਮ। ਥੋੜ੍ਹਾ ਜਿਹਾ ਤੁਹਾਨੂੰ ਦੂਰੋਂ ਵਿਊ ਦਿਖਾਵਾਂ। ਤਾਂ ਸ਼ਾਟ ਆ ਇਹ ਬਹੁਤ ਘੈਂਟ, ਜਿਹੜਾ ਕਿ ਕਦੇ ਨਹੀਂ ਮਿਲਣਾ ਸੀਗਾ, ਅਚਾਨਕ ਕੁਦਰਤੀ ਆ ਗਿਆ। ਤਾਂ ਹੁਣ ਬੈਠਾ ਤਾਂ ਬੈਠਾ ਰਹਿੰਦੇ, ਆਪਾਂ ਛੇੜ ਵੀ ਨਹੀਂ ਸਕਦੇ ਤੇ ਆਪਾਂ ਉੱਠ ਕੇ ਵੀ ਨਹੀਂ ਜਾ ਸਕਦੇ, ਕਿਉਂਕਿ ਕੋਈ ਹਰਕਤ ਕਰਾਂਗੇ ਤਾਂ ਕੋਈ ਹਾਦਸਾ ਹੋ ਸਕਦਾ ਹੈਗਾ। ਫੋਟੋ ਖਿੱਚਣੀ ਹੈ?
हाँ, आपका है फोटो लगे।
ਤਾਂ ਇੱਧਰ ਫੋਟੋ ਖਿੱਚ ਰਹੇ ਨੇ। ਭਲਾ ਮਾਨਸ ਬੰਦਾ ਜਿਹੜਾ ਬੈਠਾ ਹੈਗਾ। ਅੱਜ ਬਾਂਦਰਾਂ ਨਾਲ ਵੀ ਲਿਆਏ ਪਏ ਜੀ, ਆਪ ਤਾਂ ਰੱਖੇ ਬਾਂਦਰਾਂ ਵਾਲੇ ਹੈਗੇ ਸੀ, ਬਾਂਦਰਾਂ ਨਾਲ ਵੀ ਲਿਆਏ ਪਏ ਜੀ। ਅੱਛਾ ਅੱਛਾ ਅੱਛਾ। ਤਾਂ ਵਿਊ ਦੇਖ ਸਕਦੇ ਹੋ ਤੁਸੀਂ। ਇੱਧਰ ਝਾਕ ਬਈ ਓਏ। ਹੈਲੋ, ਰੁੱਸਿਆ ਰੁੱਸਿਆ ਬੈਠਾ ਹੈਗਾ। ਹੋਰ ਵੀ ਕਿਸੇ ਨੇ ਲੈਣੀ ਫੋਟੋ ਭਾਈ ਆ ਜਾਓ, ਮੇਰਾ ਰੱਖਿਆ ਹੋਇਆ ਬੰਦ। ਫੋਨ ਬਚਾ ਕੇ ਰੱਖੋ ਬਸ, ਹੋਰ ਤਾਂ ਸਾਰਾ ਥੋੜਾ ਜਿਹਾ।
इधर बैठो, फोटो खींचो। देखो, नहीं नहीं कुछ, बैठो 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 बैठो, फोटो खींचना है, फोटो खींचो।
ਹੈਂ ਹਾਂਜੀ ਹਾਂ ਬੇਅੰਤ,
एक आइसक्रीम जो लिया आपका,
ਇਹਨਾਂ ਆਪਾਂ ਰੱਖ ਲਿਆ ਜੀ ਲੰਗੂਰ, ਤੈਨੂੰ ਪੰਜਾਬ ਦਿਖਾ ਕੇ ਲਿਆਵਾਂਗੇ ਹੁਣ ਗਾਂਹ ਨੂੰ। ਆਉਂਦੇ ਰਹਿੰਦੇ ਹੈਗੇ, ਪਤਾ ਨਹੀਂ ਜਾਣਨ ਲੱਗ ਗਿਆ ਭਾਈ, ਪਰੇਸ਼ਾਨ ਨਾ ਕਰੋ।
ले आओ जाओ, इसको खाने के लिए ले आओ कुछ। कितने फोटो खींच लिया आपने?
ਬਹੁਤ ਫੋਟੋਆਂ ਖਿੱਚ ਲਈਆਂ, ਹੁਣ ਖਾਣ ਨੂੰ ਵੀ ਲਿਆ ਦਿਓ ਇਹਨੂੰ ਕੋਈ, ਖਾਣ ਨੂੰ ਕੋਈ ਪੁੱਛਦਾ ਨਹੀਂ ਵਿਚਾਰੇ ਨੂੰ ਯਾਰ। ਤਾਂ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਬਾਂਦਰਾਂ ਦੀ ਵੀ ਕਦਰ ਪੈ ਗਈ ਹੈ, ਸੈਲੀਬ੍ਰਿਟੀ ਬਣਾ ਰੱਖੇ ਨੇ ਮੈਨੂੰ ਵੀ। ਐਂਬੂਲੈਂਸ ਜੀ ਲੰਘ ਗਈ ਹੈਗੀ, ਇੱਧਰਲੇ ਪਾਸੇ ਰੋਡ ਸਾਫ਼ ਕਰਨਾ ਸੀਗਾ, ਤੁਹਾਨੂੰ ਦੱਸਿਆ ਸੀ ਵੀ ਐਂਬੂਲੈਂਸ ਲੰਘਣਾ। ਤਾਂ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਤੁਸੀਂ ਦੇਖਿਆ ਜੀ ਚਰਚ ਦੇਖੀ, ਤੁਹਾਨੂੰ ਅੰਦਰੋਂ ਚਰਚ ਦਿਖਾਤੀ ਤੇ ਬਾਂਦਰ ਦਿਖਾਇਆ ਜੀ ਤੇ ਪਰੇਡ ਦਿਖਾਈ ਜੀ ਤੁਹਾਨੂੰ, ਜਿਹੜੀ ਕਿ ਮੁੰਡੇ ਛੱਬੀ ਜਨਵਰੀ ਦੀ ਤਿਆਰੀ ਕਰੀ ਜਾਂਦੇ ਹੈਗੇ। ਤੇ ਕਾਫੀ ਹੁਣ ਇੱਥੇ ਪੁਲਿਸ ਵਾਲੇ ਤੇ ਆਰਮੀ ਫਿਰਦੀ ਹੈਗੀ। ਕੱਲ੍ਹ ਦਾ ਦਿਨ ਰਹਿ ਗਿਆ ਜੀ ਸੰਨ ਦੇ ਵਿੱਚ ਤੇ ਪਰਸੋਂ ਆਈ ਛੱਬੀ ਜਨਵਰੀ ਤੇ ਉਹਦੀਆਂ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ ਨੇ ਹਿਮਾਚਲ ਦੇ ਵਿੱਚ। ਆਪਾਂ ਹੁਣ ਕਰਦੇ ਹਾਂ ਜੀ ਸਮਾਪਤੀ ਇੱਥੇ ਹੀ। ਤਾਂ ਧੰਨਵਾਦ ਜੀ ਤੁਹਾਡਾ ਸ਼ਿਮਲੇ ਦਾ ਵਲੌਗ ਦੇਖਣ ਵਾਸਤੇ। ਤੇ ਜਿਹੜੇ ਵੀ ਮੇਰੇ ਵੀਰ ਭਰਾ ਨਵੇਂ ਆਏ ਨੇ, ਚਾਚੀਆਂ ਤਾਈਆਂ ਮਾਈਆਂ ਭਾਈਆਂ ਜਿਨ੍ਹਾਂ ਨੇ ਵੀ ਨਵੇਂ ਆਏ ਨੇ ਭਾਈ, ਉਹਨਾਂ ਨੂੰ ਤਹਿ ਦਿਲੋਂ ਸਤਿ ਸ੍ਰੀ ਅਕਾਲ। ਤੇ ਤੁਸੀਂ ਫੋਲੋ ਕਰ ਲਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਆਪਾਂ ਫਿਰ ਨਵੇਂ ਬਲੌਗ ਤੇ ਨਵੇਂ ਥਾਂ ਦੇ ਵਿੱਚੋਂ। ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ।